ਨਾਲ ਪਿਆਰੇ ਨੇ। ਏ ਖੁਦਾ, ਘਰ ਤੇਰਾ ਬੜਾ ਦੂਰ ਹੈ, ਜਿਨ੍ਹਾਂ ਰਸਤਿਆਂ ਚੋਂ ਮੈਂ ਲੰਘਣਾ ਹੈ ਚਿੱਕੜ ਬੜਾ ਹੈ, ਚਿੱਕੜ ਬੜਾ। ਚਲਾਂ ਤਾਂ ਭਿੱਜੇ ਕੰਬਲੀ, ਜੇ ਮੈਂ ਚੱਲਦਾ ਤੇ ਚਿੱਕੜ ਨਾਲ ਹੀ ਲਿਬੜਦਾ। ਸੁਣਿਆ ਤੇਰਾ ਨਾਮ ਲੈਂਦਿਆਂ ਨਿਰਮਲ ਹੋਈਦਾ, ਕੋਈ ਨਿਰਮਲ ਨਹੀਂ ਹੁੰਦਾ, ਮੈਂ ਮੈਲਾ ਹੁੰਦਾ। ਸੁਣਿਆ ਤੇਰੀ ਬੰਦਗੀ ਕਰਦਿਆਂ ਮਨੁੱਖ ਨਿਰਮਲ ਆਉਂਦੇ ਨੇ, ਮੈਂ ਤੇ ਮੈਲਾ ਹੁੰਦਾ, ਹੋਰ ਲਿਬੜਦਾ। ਇੱਕ ਨਹੀਂ, ਮੈਨੂੰ ਹਜ਼ਾਰਾਂ ਮਨੁੱਖਾਂ ਨੇ, ਸਾਰੀ ਦੁਨੀਆ 'ਚ ਅਭਿਆਸੀ ਲੋਕਾਂ ਨੇ ਇਹ ਆਖਿਆ ਵੀ Maskeen Ji, ਅੱਗੇ ਪਿੱਛੇ ਤੇ ਅਸੀਂ ਚੰਗੇ ਆਉਂਦੇ ਹਾਂ, ਜਦ ਗੁਟਕਾ ਹੱਥ 'ਚ ਆਉਂਦਾ ਹੈ, ਪਾਠ ਕਰਨ ਲੱਗਦੇ ਹਾਂ, ਪਤਾ ਨਹੀਂ ਵਿਅਰਥ ਦੇ ਖਿਆਲ ਕਿੱਥੋਂ ਆ ਜਾਂਦੇ, ਅੱਗੇ ਪਿੱਛੇ ਤੇ ਠੀਕ ਹੁੰਦੇ। ਇੱਕ ਨਹੀਂ, ਬੜੇ ਬੜੇ ਚੋਟੀ ਦੇ ਅਭਿਆਸੀਆਂ ਨੇ ਕਿਹਾ, ਦੇਸ਼ ਦੇ ਚ ਕਿਹਾ, ਵਿਦੇਸ਼ਾਂ ਚ ਕਿਹਾ, ਅੱਗੇ ਪਿੱਛੇ ਤੇ ਅਸੀਂ ਠੀਕ ਹੁੰਦੇ ਹਾਂ, ਜਦ ਵਾਹਿਗੁਰੂ ਮੰਤਰ ਜਪਣ ਲੱਗਦੇ ਹਾਂ, ਪਤਾ ਨਹੀਂ ਮੈਲੇ ਵਿਚਾਰ ਕਿੱਥੋਂ ਆ ਜਾਂਦੇ, ਗਲਤ ਗੱਲਾਂ ਕਿੱਥੋਂ ਆ ਜਾਂਦੀਆਂ। ਪ੍ਰਸ਼ਨ ਦੇ ਰੂਪ ਵਿੱਚ ਮੇਰੇ ਕੋਲ ਪੁੱਛਦੇ ਸਨ, ਕਿੱਥੋਂ ਆ ਜਾਂਦੇ? ਜਪਣ ਬੈਠੇ ਹਾਂ ਪਰਮਾਤਮਾ ਦਾ ਨਾਮ, ਜਪਣ ਬੈਠੇ ਹਾਂ ਗੁਰੂ ਦੀ ਬਾਣੀ, ਆ ਰਹੇ ਨੇ ਵਿਅਰਥ ਖਿਆਲ, ਗੰਦੇ ਖਿਆਲ, ਕੋਝੇ ਖਿਆਲ, ਬੜਾ ਭਰਮਾਓ। ਮੈਂ ਉਹਨਾਂ ਨੂੰ ਕਹਿੰਦਾ ਹੁੰਨਾ, ਇਹ ਉਸ ਵਕਤ ਹੀ ਨਹੀਂ ਆਉਂਦੇ, ਅੱਗੇ ਪਿੱਛੇ ਵੀ ਅੰਦਰ ਚੱਲ ਰਹੇ ਹੁੰਦੇ ਨੇ, ਪਰ ਜਦ ਹੱਥ 'ਚ ਗੁਟਕਾ ਹੁੰਦਾ ਤੇ ਜਦ ਵਾਹਿਗੁਰੂ ਮੰਤਰ ਜਪਣ ਲੱਗਦੇ ਹਾਂ, ਜ਼ਰਾ ਅਸੀਂ ਆਪਣੇ ਨੇੜੇ ਆ ਜਾਂਦੇ ਹਾਂ ਤੇ ਆਪਣੀ ਅਸਲੀਅਤ ਸਾਹਮਣੇ ਆ ਜਾਂਦੀ। ਅੱਗੇ ਪਿੱਛੇ ਅਸੀਂ ਆਪਣੇ ਤੋਂ ਦੂਰ ਹੀ ਆਉਂਦੇ ਹਾਂ, ਦੂਰ ਆਉਂਦੇ। ਕੌਣ ਆਪਣੇ ਨੇੜੇ ਆਉਂਦਾ? ਆਪਣੇ ਨਾਲ ਬੈਠਣਾ ਬੜਾ ਔਖਾ ਹੈ, ਹਰ ਮਨੁੱਖ ਕੋਈ ਦੂਜਾ ਚਾਹੀਦਾ ਹੈ, ਕੋਈ ਤੀਜਾ ਚਾਹੀਦਾ ਹੈ। ਆਪਣੇ ਨਾਲ ਬੈਠਣਾ ਬੜਾ ਔਖਾ ਹੈ, ਇਕੱਲਿਆਂ ਬੈਠਣਾ ਬੜਾ ਔਖਾ ਹੈ। ਇਕੱਲੇ ਬੈਠਣ ਦੇ ਵਿੱਚ ਮਨੁੱਖ ਆਪਣੇ ਨਾਲ ਬੈਠਦਾ, ਫਿਰ ਸਾਰਾ ਵਿਅਰਥ ਚੱਲਦਾ, ਫਿਰ ਆਪਣੇ ਹੋਂਦ ਦਾ ਪਤਾ ਚੱਲਦਾ, ਫਿਰ ਮਨੁੱਖ ਆਪਣੇ ਤੋਂ ਦੂਰ ਭੱਜਦਾ, ਧਿਆਨ ਦੂਰ ਲੈ ਜਾਂਦਾ। ਮਨੁੱਖ ਦੂਜੇ ਨਾਲ ਬੈਠ ਸਕਦਾ, ਆਪਣੇ ਨਾਲ ਨਹੀਂ ਬੈਠ ਸਕਦਾ। ਚਲੋ ਦੂਜਾ ਨਹੀਂ ਹੈ, ਕੋਈ ਕਿਤਾਬ ਚਾਹੀਦੀ ਹੈ, ਟੀਵੀ ਚਾਹੀਦਾ ਹੈ, ਰੇਡੀਓ ਚਾਹੀਦਾ, ਕੋਈ ਅਖਬਾਰ ਚਾਹੀਦਾ ਹੈ। ਮੈਂ ਤੇ ਕਈਆਂ ਨੂੰ ਅਖਬਾਰ ਪੜ੍ਹਦਿਆਂ ਹੋਇਆਂ ਇੰਝ ਦੇਖਿਆ ਜਿਵੇਂ ਕੋਈ ਕਿਸੇ ਗ੍ਰੰਥ ਨੂੰ ਵਾਰ-ਵਾਰ ਪੜ੍ਹ ਰਿਹਾ ਹੋਵੇ, ਇਸ ਤਰ੍ਹਾਂ ਪੜ੍ਹਦਿਆਂ ਦੇਖਿਆ ਬਈ ਇੱਕ ਦਫਾ ਪੜ੍ਹ ਲਿਆ, ਪਰੇ ਸੁੱਟ। ਹੁਣ ਕੀ ਕਰੇ ਫਿਰ, ਇਕੱਲਾ ਹੁੰਦਾ, ਆਪਣੇ ਨਾਲ ਬੈਠਣਾ ਪੈਂਦਾ, ਆਪਣੇ ਵਿੱਚ ਸਾਰਾ ਹੀ ਅਨਰਥ ਹੈ। ਤਾਂ ਹੀ ਤੇ ਪੰਜਾਬੀ 'ਚ ਕਹਿੰਦੇ ਨੇ ਇਕੱਲਾ ਰੱਬ ਵੀ ਨਾ ਹੋਵੇ, ਪਰ ਕੌਣ ਦੱਸੇ ਰੱਬ ਤੇ ਹੈ ਹੀ ਇਕੱਲਾ, ਉਹ ਤੇ ਹੈ ਹੀ ਇਕੱਲਾ। ਬੈਠਾ ਵੇਖੇ ਵੱਖ ਅਕੇਲਾ, ਉਹ ਤੇ ਹੈ ਹੀ ਇਕੱਲਾ।
ਅੱਗੇ ਪਿੱਛੇ ਵੀ ਸਿਲਸਿਲਾ ਠੀਕ ਨਹੀਂ ਆਉਂਦਾ। ਜੈਸੇ ਹੱਥ ਦੇ ਵਿੱਚ ਗੁਟਕਾ ਆਉਂਦਾ ਹੈ, ਪ੍ਰਭੂ ਦਾ ਨਾਮ ਜਪਣ ਲੱਗਦੇ ਹਾਂ, ਜ਼ਰਾ ਆਪਣੇ ਨੇੜੇ ਆ ਜਾਂਦੇ ਹਾਂ। ਜਿਉਂ ਆਪਣੇ ਨੇੜੇ ਆ ਜਾਂਦੇ ਹਾਂ ਤੇ ਆਪਣੇ ਅਨਰਥ ਦਾ ਪਤਾ ਚੱਲਦਾ ਹੈ, ਸਭ ਕੁਝ ਦਾ ਪਤਾ ਚੱਲਦਾ ਹੈ। ਇਸ ਵਾਸਤੇ ਮਨੁੱਖ ਆਪਣੇ ਤੋਂ ਦੂਰ ਦੂਜਿਆਂ ਨਾਲ ਬੈਠਦਾ ਹੈ। ਇਸ ਵਾਸਤੇ ਮੇਰਾ ਆਪਣਾ ਤਜਰਬਾ ਹੋ ਸਕਦਾ ਗਲਤ ਹੋਵੇ, ਮਨੁੱਖ ਦੂਜਿਆਂ ਬਾਰੇ ਬਹੁਤ ਕੁਝ ਜਾਣਦਾ ਹੈ, ਆਪਣੇ ਬਾਰੇ ਨਹੀਂ, ਕਿਉਂਕਿ ਆਪਣੇ ਤੋਂ ਹਮੇਸ਼ਾ ਹੀ ਦੂਰ ਰਹਿੰਦਾ ਹੈ। ਇੱਕ ਪਤੀ ਆਪਣੇ ਪਤਨੀ ਬਾਰੇ ਬਹੁਤ ਕੁਝ ਜਾਣਦਾ, ਉਹਦੇ ਗੁਣ ਔਗਣ, ਉਹਦੇ ਸੁਭਾਅ ਬਾਰੇ ਬੜਾ ਜਾਣਦਾ, ਆਪਣੇ ਬਾਰੇ ਕੱਖ ਨਹੀਂ ਜਾਣਦਾ, ਕਿਉਂਕਿ ਆਪਣੇ ਨੇੜੇ ਤੇ ਆਉਂਦਾ ਹੀ ਨਹੀਂ। ਇੱਕ ਪਤਨੀ ਵੀ ਆਪਣੇ ਪਤੀ ਬਾਰੇ ਬਹੁਤ ਕੁਝ ਜਾਣਦੀ ਹੈ, ਉਹਦੀਆਂ ਕਮਜ਼ੋਰੀਆਂ ਨੂੰ, ਉਹਦੇ ਔਗਣਾਂ ਨੂੰ, ਉਹਦੇ ਖਾਮੀਆਂ ਨੂੰ ਬੜਾ ਕੁਝ ਜਾਣਦੀ ਹੈ, ਆਪਣੇ ਬਾਰੇ ਕੱਖ ਨਹੀਂ ਜਾਣਦੀ, ਕਿਉਂਕਿ ਆਪਣੇ ਦੇ ਨੇੜੇ ਆਉਂਦੀ ਨਹੀਂ। ਇੱਕ ਮਿੱਤਰ ਮਿੱਤਰ ਬਾਰੇ ਬੜਾ ਕੁਝ ਜਾਣਦਾ ਹੈ, ਇੱਕ ਭਰਾ ਭਰਾ ਬਾਰੇ ਬੜਾ ਕੁਝ ਜਾਣਦਾ ਹੈ, ਆਪਣੇ ਬਾਰੇ ਕੁਝ ਨਹੀਂ ਜਾਣਦਾ। ਧਰਮ ਦੀ ਸਾਧਨਾ ਹੈ, ਨਾਮ ਦੀ ਸਾਧਨਾ ਹੈ, ਆਪਣੇ ਨੇੜੇ ਆਣਾ ਤੇ ਆਪਣੇ ਨੂੰ ਜਾਣਨਾ। ਤੂੰ ਪਹਿਲੇ ਵੇਖ ਤੇ ਸਹੀ, ਤੂੰ ਕੀ ਹੈ। ਮੈਂ ਪੰਚ ਦਸੀ ਧਾਰਮਿਕ ਕਹਾਣੀਆਂ ਦੀ ਕਿਤਾਬ ਹੈ, ਪੜ੍ਹ ਰਿਹਾ ਸੀ। ਧਾਰਮਿਕ ਗਾਥਾਵਾਂ ਦੀ ਪੰਚ ਦਸੀ ਕਿਤਾਬ ਹੈ, ਹਜ਼ਾਰਾਂ ਉਹਦੇ 'ਚ ਕਹਾਣੀਆਂ ਨੇ, ਗਾਥਾਵਾਂ ਨੇ। ਰਿਸ਼ੀ ਯਾਗਵਲਕ ਗੰਗਾ ਦੇ ਤੱਟ ਤੇ ਕੱਲਾ ਬੈਠਾ ਇੱਕ ਸਿਲਾ ਦੇ ਉੱਤੇ। ਦੁਪਹਿਰ ਦਾ ਵਕਤ, ਕਿਸੇ ਮਸਤ ਵਿੱਚ, ਕਿਸੇ ਮੌਜ ਵਿੱਚ। ਦੂਰੋਂ ਉਹਨਾਂ ਦੇ ਮਿੱਤਰ ਨੇ ਦੇਖਿਆ ਸੰਤ ਕੱਲਾ ਬੈਠਾ ਹੈ ਤੇ ਚੱਲ ਕੇ ਸਾਥ ਦੇਈਏ, ਕੱਲਾ ਤੇ ਰੱਬ ਵੀ ਨਾ ਹੋਵੇ, ਇੰਜ ਕਹਿੰਦਾ। ਦੂਰੋਂ ਦੇਖਿਆ ਮਿੱਤਰ ਨੇ, ਰਿਸ਼ੀ ਯਾਗਵਲਕ ਕੱਲੇ ਬੈਠੇ ਨੇ। ਉਹ ਭਜੇ ਹੋਇਆ ਹੈ। ਸੰਤ ਦੇ ਕੋਲ ਬੈਠ ਕੇ ਕਹਿਣ ਲੱਗੇ, ਸੰਤ ਜੀ ਮੈਨੂੰ ਤਰਸ ਆ ਗਿਆ ਸੀ ਤੁਹਾਨੂੰ ਦੂਰੋਂ ਦੇਖ ਕੇ, ਤੁਸੀਂ ਇਕੱਲੇ ਬੈਠੇ ਸੀ ਨਾ, ਤੁਹਾਡਾ ਸਾਥ ਦੇਣ ਲਈ ਮੈਂ ਆ ਗਿਆ। ਪਤਾ ਯਾਗਵਲਕ ਨੇ ਕੀ ਆਖਿਆ? ਉਹ ਮਿੱਤਰਾ ਕਿਹੜੇ ਚੱਕਰਾਂ 'ਚ ਪਿਆ, ਤੈਨੂੰ ਕਿਸ ਨੇ ਕਹਿ ਦਿੱਤਾ ਮੈਂ ਇਕੱਲਾ ਬੈਠਾ ਸੀ? ਮੈਂ ਤੇ ਆਪਣੇ ਨਾਲ ਬੈਠਾ ਸੀ, ਹੁਣ ਤੂੰ ਆਇਆ ਮੈਨੂੰ ਇਕੱਲਾ ਕਰ ਦਿੱਤਾ, ਮੈਨੂੰ ਤੋੜ ਕੇ ਰੱਖ ਦਿੱਤਾ। ਜੋ ਆਪਣੇ ਨਾਲ ਬੈਠਾ ਹੈ ਔਰ ਬੈਠ ਕੇ ਆਨੰਦਿਤ ਹੈ, ਉਹੀ ਗੁਰੂ ਨਾਲ ਬੈਠਾ ਹੈ, ਉਹੀ ਪਰਮਾਤਮਾ ਨਾਲ ਬੈਠਾ ਹੈ। ਨਹੀਂ ਤੇ ਮੁਸ਼ਕਿਲ ਹੈ, ਗਾਥਾ ਮੁਸ਼ਕਿਲ ਹੈ, ਖੇਡ ਔਖੀ ਹੈ। ਬਾਬਾ ਫਰੀਦ ਕਹਿੰਦੇ ਨੇ, ਗਲੀਏ ਚਿੱਕੜ ਦੂਰ ਘਰ, ਏ ਖੁਦਾ ਇੱਕ ਤੇ ਘਰ ਤੇਰਾ ਦੂਰ, ਦੂਸਰਾ ਰਸਤੇ 'ਚ ਚਿੱਕੜ ਬੜਾ ਹੈ, ਮੈਂ ਕੀ ਕਰਾਂ? ਚਲਾਂ ਤਾਂ ਭਿੱਜੇ ਕਮਲੀ, ਜੇ ਮੈਂ ਨਮਾਜ਼ ਪੜ੍ਹਦਾ, ਅੱਲਾ ਅੱਲਾ ਕਰਦਾ, ਕੁਰਾਨ ਸ਼ਰੀਫ ਪੜ੍ਹਦਾ, ਤੇ ਚਿੱਕੜ ਨਾਲ ਹੀ ਲਿਬੜਦਾ, ਮਾੜੇ ਹੀ ਖਿਆਲ ਆਉਂਦੇ ਨੇ।
ਰਾਹਾਂ ਤਾਂ ਟੁੱਟੇ ਨੇ, ਤੇ ਜੇ ਨਹੀਂ ਨਮਾਜ਼ ਪੜ੍ਹਦਾ, ਨਹੀਂ ਤਸਬੀਹ ਫੇਰਦਾ, ਨਹੀਂ ਕੁਰਾਨ ਸ਼ਰੀਫ ਪੜ੍ਹਦਾ, ਤਾਂ ਫਿਰ ਤੇਰੇ ਨਾਲ ਪਿਆਰ ਟੁੱਟਦਾ ਹੈ। ਚੱਲਾਂ ਤੇ ਮੈਲਾ ਹੁੰਦਾ, ਚਿੱਕੜ ਦੇ ਚ ਲਿਬੜਦਾ, ਨਾ ਚੱਲਾਂ ਤੇ ਤੇਰਾ ਪਿਆਰ ਟੁੱਟਦਾ ਹੈ। ਹੁਣ ਮੈਂ ਕੀ ਕਰਾਂ? ਬਾਬਾ ਫਰੀਦ ਕਹਿ ਰਹੇ ਤੂੰ ਦੂਰ ਹੈ। ਦੂਸਰੇ ਭਗਤ ਸ਼੍ਰੀ ਰਵਿਦਾਸ ਜੀ, ਉਹ ਕਹਿੰਦੇ ਨੇ, ਕਹਿ ਰਵਿਦਾਸ ਹਾਥ ਪੇ ਨੇਰੇ, ਸਹਜੇ ਹੋਏ ਸੋ ਹੋਈ। ਇਹ ਹੱਥ ਵੀ ਜਿਤਨਾ ਤਨ ਤੋਂ ਦੂਰ ਜਾਂਦਾ ਹੈ, ਹੇ ਪ੍ਰਭੂ ਤੂੰ ਤੇ ਇਤਨਾ ਵੀ ਦੂਰ ਨਹੀਂ ਹੈ, ਤੂੰ ਤੇ ਇਸ ਨਾਲੋਂ ਵੀ ਨੇੜੇ ਹੈ। ਥੋੜੀ ਜਿਹਾ ਤਰਕ ਬੁੱਧੀ ਰੱਖਣ ਵਾਲਾ ਮਨੁੱਖ ਕਹੇਗਾ ਫਰੀਦ ਗਲਤ ਹੈ, ਰਵਿਦਾਸ ਠੀਕ ਹੈ, ਜਾਂ ਰਵਿਦਾਸ ਗਲਤ ਹੈ, ਬਾਬਾ ਫਰੀਦ ਠੀਕ ਹੈ, ਕਿਉਂਕਿ ਦੋਹਾਂ ਦੇ ਬੋਲ ਵਿਰੋਧੀ ਨੇ, ਬਿਲਕੁਲ ਵਿਰੋਧੀ ਨੇ। ਇੱਕ ਕਹਿ ਰਿਹਾ ਹੈ ਕਹਿ ਰਵਿਦਾਸ ਹੱਥ ਪੇ ਨੇੜੇ, ਹੱਥ ਤੋਂ ਵੀ ਨੇੜੇ। ਇੱਕ ਕਹਿ ਰਿਹਾ ਹੈ ਦੂਰ ਘਰ, ਹੇ ਪ੍ਰਭੂ ਤੇਰਾ ਘਰ ਬੜਾ ਦੂਰ। ਇਹ ਤੇ ਵਿਰੋਧੀ ਬੋਲ ਨੇ, ਮੁਖਾਲਫ ਬੋਲ ਨੇ। ਮੈਂ ਫਿਰ ਅਰਜ਼ ਕਰਾਂ, ਥੋੜੀ ਜਿਹਾ ਸੂਝ ਸਮਝ ਵਾਲਾ ਮਨੁੱਖ ਜੋ ਤਰਕਸ਼ੀਲ ਹੈ, ਫੌਰਨ ਕਹਿ ਦੇਗਾ ਫਰੀਦ ਠੀਕ ਹੈ, ਰਵਿਦਾਸ ਗਲਤ ਹੈ, ਰਵਿਦਾਸ ਠੀਕ ਹੈ, ਫਰੀਦ ਗਲਤ ਹੈ। ਪਰ ਮੈਂ ਅਰਜ਼ ਕਰਾਂ ਦੋਵੇਂ ਠੀਕ ਨੇ, ਦੋਵੇਂ ਸੱਚ ਕਹਿ ਰਹੇ, ਦੋਵੇਂ ਸਹੀ ਕਹਿ ਰਹੇ। ਦੋ ਦੂਰੀਆਂ ਪਰਮਾਤਮਾ ਤੇ ਲਾਗੂ ਹੁੰਦੀਆਂ ਨੇ, ਉਸੇ ਹੀ ਦੂਰੀ ਦਾ ਜ਼ਿਕਰ ਕਰ ਰਿਹਾ ਹੈ ਫਰੀਦ, ਉਸੇ ਹੀ ਦੂਰੀ ਦਾ ਜ਼ਿਕਰ ਕਰ ਰਹੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਤੋਂ ਦੂਰ, ਸਭ ਤੇ ਦੂਰ, ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਹੇ ਬਸੇਰਾ। ਉਸੇ ਹੀ ਦੂਰੀ ਦਾ ਜ਼ਿਕਰ ਕਰ ਰਹੇ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਗਾਵੇ ਕੋ ਜਾਪੈ ਦਿਸੈ ਦੂਰ। ਹੇ ਪ੍ਰਭੂ ਤੈਨੂੰ ਇਸ ਤਰ੍ਹਾਂ ਵੀ ਗਾ ਰਹੇ ਨੇ ਭਗਤ ਜਨ, ਤੂੰ ਦੂਰ ਹੈ, ਦੂਰ ਹੈ, ਬਹੁਤ ਦੂਰ। ਦੋ ਦੂਰੀਆਂ ਲਾਗੂ ਆਉਂਦੀਆਂ ਨੇ, ਕਿਹੜੀਆਂ? ਹੇ ਪ੍ਰਭੂ ਤੂੰ ਮੇਰੀ ਸਮਝ ਤੋਂ ਦੂਰ ਹੈ, ਮੇਰੀ ਸਮਝ ਤੇਰੇ ਤੱਕ ਨਹੀਂ ਪਹੁੰਚਦੀ। ਹੇ ਪ੍ਰਭੂ ਤੂੰ ਮੇਰੀ ਯਾਦਾਂ ਤੋਂ ਦੂਰ ਹੈ, ਮੇਰੀ ਯਾਦ ਤੇਰੇ ਤੱਕ ਨਹੀਂ ਪਹੁੰਚਦੀ। ਯਾਦ ਪੁੱਤਰਾਂ ਤੱਕ ਪਹੁੰਚ ਜਾਂਦੀ ਹੈ, ਮਿੱਤਰਾਂ ਤੱਕ ਪਹੁੰਚ ਜਾਂਦੀ ਹੈ, ਪਤਨੀ ਤੱਕ ਪਹੁੰਚ ਜਾਂਦੀ ਹੈ, ਪਤੀ ਤੱਕ ਪਹੁੰਚ ਜਾਂਦੀ ਹੈ, ਧਨ ਸੰਪਦਾ ਤੱਕ ਪਹੁੰਚ ਜਾਂਦੀ ਹੈ, ਮਹਿਲ ਮਾੜੀਆਂ ਤੱਕ ਪਹੁੰਚ ਜਾਂਦੀ ਹੈ। ਹੇ ਪਰਮਾਤਮਾ, ਇਹ ਯਾਦ ਤੇਰੇ ਤੱਕ ਨਹੀਂ ਪਹੁੰਚਦੀ, ਨਹੀਂ ਪਹੁੰਚਦੀ। ਤੂੰ ਮੇਰੀ ਸਮਝ ਤੋਂ ਦੂਰ ਹੈ, ਸਮਝ ਦੇ ਤੇ ਮੈਨੂੰ ਸੂਰਜ ਚੰਦ ਤਾਰੇ ਵੀ ਆ ਗਏ ਨੇ, ਹੇ ਪ੍ਰਭੂ ਤੂੰ ਨਹੀਂ ਆਇਆ।
ਤੂੰ ਮੇਰੀ ਸਮਝ ਤੋਂ ਦੂਰ ਹੈ। ਤੇ ਜੋ ਸਮਝ ਤੋਂ ਦੂਰ ਹੈ, ਉਹ ਆਪਣੇ ਆਪ ਚੇਤੇ ਤੋਂ ਵੀ ਦੂਰ ਹੈ।